ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਕੱਲ੍ਹ ਆਪਾਂ ਜਿਹੜੀ ਹੈਗੀ ਦੁਬਾਰਾ ਜਿਹੜੀ ਤੱਤਾਂ ਵਾਲੀ ਸਪਰੇਅ ਬਾਰੇ ਤੁਹਾਡੇ ਨਾਲ ਜਾਣਕਾਰੀ ਸਾਂਝੀ ਕੀਤੀ ਸੀ ਕਿ ਇਹ ਬੈਸਟ ਸਪਰੇਅ ਹੈਗੀ ਹੈ, ਜਿਹਦੇ ਵਿੱਚ ਆਪਾਂ ਨੂੰ ਮੈਂਗਨੀਜ਼ ਮਿਲਦਾ, ਜ਼ਿੰਕ ਮਿਲਦਾ, ਸਲਫੇਟ ਸਲਫਰ ਮਿਲਦਾ, ਕੈਲਸ਼ੀਅਮ ਮਿਲਦਾ, ਨਾਈਟ੍ਰੋਜਨ ਮਿਲਦਾ। ਰਿਜ਼ਲਟ ਬੜੇ ਵਧੀਆ ਸ਼ਾਨਦਾਰ। ਜਿਸ ਨੇ ਇੱਕ ਵਾਰੀ ਕਰ ਲਈ, ਕਿਸਾਨ ਵੀਰ ਉਹਦੇ ਰਿਜ਼ਲਟ ਦੇਖ ਕੇ ਹਰ ਸਾਲ ਫਿਰ ਇਹੀ ਸਪਰੇਅ ਕਰਦੇ, ਕਿਉਂਕਿ ਅਜੇ ਤੱਕ ਫਿਲਹਾਲ ਇਹਨਾਂ ਤੱਤਾਂ ਦੀ ਮੁੱਖ ਤੌਰ 'ਤੇ ਘਾਟ ਆਉਂਦੀ। ਜੇ ਕੋਈ ਅੱਗੇ ਕੋਈ ਹੋਰ ਸਮੱਸਿਆ ਹੋਊ ਤਾਂ ਉਹਦੇ ਬਾਰੇ ਜਾਣਕਾਰੀਆਂ ਸਾਂਝੀਆਂ ਕਰਾਂਗੇ। ਜਿਵੇਂ ਆਪਾਂ ਝੋਨੇ ਦੇ ਵਿੱਚ ਲੋਹਾ ਜ਼ਿੰਕ ਵਾਲੀ ਕਰਵਾਉਂਦੇ, ਇਹਦੇ ਵਿੱਚ ਮੈਂਗਨੀਜ਼ ਜ਼ਿੰਕ ਕਲੀ ਦਾ ਪਾਣੀ ਯੂਰੀਆ, ਕਿਉਂਕਿ ਇਹਨਾਂ 'ਚ ਮੁੱਖ ਤੌਰ 'ਤੇ ਘਾਟ ਹੀ ਮੈਂਗਨੀਜ਼ ਜ਼ਿੰਕ ਦੀ ਆਉਂਦੀ ਆ। ਨਾਲ ਨਾਲ ਜਿਹੜੀ ਹੈਗੀ ਹੈ ਨਾਈਟ੍ਰੋਜਨ ਹੋ ਜਾਂਦੀ ਤਾਂ ਕਿ ਉਹਦੀ ਵੀ ਸਪਰੇਅ ਦੀ ਐਫੀਸ਼ੀਐਂਸੀ ਵਧੇ। ਕਲੀ ਹੈ ਜਿਹੜੀ ਉਹ ਜ਼ਿੰਕ ਦਾ ਸੋਲਿਊਸ਼ਨ ਅਤੇ ਮੈਂਗਨੀਜ਼ ਦਾ ਐਸਿਡਿਕ ਬਣਦਾ, ਉਹਨੂੰ ਬੇਸਿਕ ਬਣਾਉਣ ਵਾਸਤੇ ਤਾਂ ਕਿ ਪੱਤਿਆਂ 'ਤੇ ਕਿਸੇ ਕਿਸਮ ਦਾ ਨੁਕਸਾਨ ਨਾ ਹੋਵੇ। ਪਲੱਸ ਕਲੀ ਤੋਂ ਜਿਹੜਾ ਐਕਸਟਰਾ ਆਪਾਂ ਨੂੰ ਕੈਲਸ਼ੀਅਮ ਤੱਤ ਮਿਲ ਜਾਂਦਾ। ਅਤੇ ਕਈ ਕਿਸਾਨ ਵੀਰ ਜਿਹੜੇ ਕੈਲਸ਼ੀਅਮ ਤੱਤ ਜ਼ਮੀਨ 'ਚ ਪਾਉਣ ਖਾਤਰ ਕੈਲਸ਼ੀਅਮ ਨਾਈਟ੍ਰੇਟ ਵਰਗੇ ਮਹਿੰਗੇ ਪ੍ਰੋਡਕਟ ਵਰਤਦੇ, ਉਹ ਵੀ ਵਰਤਣ ਦੀ ਤੁਹਾਨੂੰ ਜ਼ਰੂਰਤ ਨਹੀਂ ਹੈ। ਸੋ ਆਪਾਂ ਸਪਰੇਅ ਇਹ ਕਰਨੀ ਕਿਸ ਤਰ੍ਹਾਂ? ਕੋਈ ਕਿਸਾਨ ਵੀਰਾਂ ਦਾ ਸਵਾਲ ਸੀਗਾ ਕਿ ਕੀ ਇਹ ਸਾਰੇ ਤੱਤ ਇਕੱਠੇ ਕਰਨੇ ਆ? ਇਕੱਠੇ ਕਰਨੇ ਹੈ, ਇਹੀ ਇੱਕ ਸਪਰੇਅ ਕਰਨੀ ਇਹਨਾਂ ਦੀ, ਅਤੇ ਇੱਕ ਵਾਰ ਜਿਹੜੇ ਚਾਰੇ ਤੱਤ ਕਰਨੇ, ਫਿਰ ਉਹ ਤੋਂ ਇਲਾਵਾ ਤੁਸੀਂ ਹਫ਼ਤੇ ਦਸ ਦਿਨ 'ਤੇ ਫਿਰ ਦੂਜੀ ਸਪਰੇਅ, ਫਿਰ ਤੀਜੀ ਸਪਰੇਅ ਕਰਨੇ ਇਕੱਠੇ ਆ। ਇੱਕ ਕਿਲੋ ਮੈਂਗਨੀਜ਼ ਸਲਫੇਟ ਤੀਹ ਪੁਆਇੰਟ ਪੰਜ ਪਰਸੈਂਟ, ਵਾਰ-ਵਾਰ ਦੱਸ ਰਿਹਾ, ਇੱਕ ਕਿਲੋ ਜ਼ਿੰਕ ਸਲਫੇਟ ਇੱਕੀ ਪਰਸੈਂਟ ਜਾਂ ਸੱਤ ਸੌ ਗ੍ਰਾਮ ਜ਼ਿੰਕ ਤੇਤੀ ਪਰਸੈਂਟ ਵਾਲੀ, ਇਸ ਤੋਂ ਇਲਾਵਾ ਹੋਰ ਕੋਈ ਨਹੀਂ, ਇਹੀ ਵਰਤਣੇ। ਜੇ ਰਿਜ਼ਲਟ ਸਪਰੇਅ ਦੇ ਦੱਸੇ ਅਨੁਸਾਰ, ਜਿਵੇਂ ਆਪਾਂ ਦੱਸਦੇ ਵੀ ਰਿਜ਼ਲਟ ਮਿਲਣਗੇ, ਫਿਰ ਤੁਸੀਂ ਇਹੀ ਪ੍ਰੋਡਕਟ ਵਰਤਣੇ ਜੋ ਮੈਂ ਦੱਸ ਰਿਹਾ। ਕਈ ਕਿਸਾਨ ਵੀਰ ਚਲੇਟਡ ਲਿਕੁਇਡ ਜ਼ਿੰਕ ਹੋਰ ਇੱਧਰਲਾ ਉੱਧਰਲੇ ਪ੍ਰੋਡਕਟ ਵਰਤ ਲੈਂਦੇ ਆ, ਇਹੀ ਵਰਤਣੇ ਆ। ਕਿੱਲੋ ਤੋਂ ਡੇਢ ਕਿੱਲੋ ਯੂਰੀਆ ਜਾਂ ਸੌ ਐਮ ਐਲ ਜਿਹੜੀ ਨੈਨੋ ਯੂਰੀਆ, ਅੱਧਾ ਕਿੱਲੋ ਡਲੇ ਵਾਲੀ ਕਣੀ ਕਲੀ, ਅਣਬੁਝਿਆ ਚੂਨਾ। ਜਿਹੜੀ ਕਲੀ ਹੈ ਉਹਨੂੰ ਆਪਾਂ ਅੱਧਾ ਕਿੱਲੋ ਇੱਕ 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 ਏਕੜ ਮਗਰ, ਫਰਜ਼ ਕਰ ਲਓ ਵੀ ਤੁਹਾਡੇ ਕੋਲੇ ਦਸ ਕਿੱਲੇ ਆ, ਪੰਜ ਕਿੱਲੋ ਕਲੀ ਭਿਉਂ ਲਓ ਮਿੱਟੀ ਦੇ ਭਾਂਡੇ 'ਚ, ਜਿਵੇਂ ਘੜੇ ਵਗੈਰਾ ਦੇ ਵਿੱਚ ਦੋ ਤਿੰਨ ਘੜਿਆਂ 'ਚ ਭਿਉਂ ਲਓ। ਪਾਣੀ ਕਿੰਨਾ ਭਿਉਣਾ? ਜੇ ਮੰਨ ਲਓ ਫਰਜ਼ ਕਰ ਲਓ ਤੁਸੀਂ ਡੇਢ ਸੌ ਲੀਟਰ ਪਾਣੀ ਲਾਉਣਾ, ਕਿਉਂਕਿ ਘੱਟੋ ਘੱਟ ਇਸ ਸਪਰੇਅ ਵਾਸਤੇ ਡੇਢ ਸੌ ਲੀਟਰ, ਵੱਧ ਤੋਂ ਵੱਧ ਦੋ ਸੌ ਲਾ ਲਓ ਤਾਂ ਬੱਲੇ ਬੱਲੇ ਆ। ਜੇ ਡੇਢ ਸੌ ਲੀਟਰ ਪਾਣੀ ਲਾਉਣਾ, ਫਰਜ਼ ਕਰ ਲਓ ਬੈਟਰੀ ਵਾਲੇ ਪੰਪ ਆ, ਤਾਂ ਸੱਤ ਪੰਪ ਜਾਂ ਅੱਠ ਪੰਪ ਤੁਸੀਂ ਲਾਉਣੇ ਆ। ਜੇ ਅੱਠ ਪੰਪ ਲਾਉਣੇ ਆ ਤਾਂ ਤੁਸੀਂ ਇੱਕ ਏਕੜ ਮਗਰ ਅੱਠ ਲੀਟਰ ਪਾਣੀ 'ਚ ਕਲੀ ਨੂੰ ਭਿਉਂ ਲਓ। ਜਿਹੜੀ ਹੈਗੀ ਆ ਦਸ, ਜਿਹੜੀ ਪੰਜ ਕਿੱਲੋ ਕਲੀ ਦਸ ਕਿੱਲਿਆਂ ਦੀ, ਤਾਂ ਉਹਨੂੰ ਤੁਸੀਂ ਇੱਕ ਏਕੜ ਮਗਰ ਜੇ ਅੱਠ ਪੰਪ ਲਾਉਣੇ ਤਾਂ ਦਸਾਂ ਕਿੱਲੇ ਮਗਰ ਅੱਸੀ ਪੰਪ ਹੋ ਗਏ, ਅਤੇ ਅੱਸੀ ਲੀਟਰ ਦੇ ਵਿੱਚ ਪੰਜ ਕਿੱਲੋ ਕਲੀ ਭਿਉਂ ਲਓ।
ਅਤੇ ਸਵੇਰ ਨੂੰ ਉਹਦਾ ਫਿਲਟਰ ਕੀਤਾ ਹੋਇਆ ਪਾਣੀ ਇੱਕ ਇੱਕ ਲੀਟਰ ਹਰੇਕ ਪੰਪ 'ਚ ਪਾਈ ਚੱਲੋ। ਜੇ ਤੁਹਾਡੇ ਕੋਲ ਭਾਂਡੇ ਜ਼ਿਆਦਾ ਹੈਗੇ ਜਾਂ ਜ਼ਿਆਦਾ ਕਪੈਸਿਟੀ ਵਾਲਾ ਬਰਤਨ ਹੈਗਾ ਮਿੱਟੀ ਦਾ, ਤਾਂ ਤੁਸੀਂ ਉਹਨੂੰ ਇੱਕ ਸੌ ਸੱਠ ਲੀਟਰ 'ਚ ਭਿਉਂ ਲਓ ਅਤੇ ਦੋ ਦੋ ਲੀਟਰ ਹਰੇਕ ਪੰਪ ਦਾ ਆ ਗਿਆ। ਸੌਖਾ ਹੀ ਤਰੀਕਾ, ਕੋਈ ਬਹੁਤੀ ਇਹਦੇ ਵਿੱਚ ਮੈਥ ਗਣਿਤ ਹੈ ਨਹੀਂ ਗਾ। ਜਿੰਨੇ ਪੰਪ ਲੱਗਣੇ ਉਨੇ ਲੀਟਰ 'ਚ ਕਲੀ ਦਾ ਪਾਣੀ ਜਿਹੜਾ ਭਿਉਂ ਲਓ ਅਤੇ ਅੱਧਾ ਕਿੱਲੋ ਕਲੀ ਆ ਜਿਹੜੀ ਉਹ ਪਰ ਏਕੜ ਦੇ ਹਿਸਾਬ ਨਾਲ ਉਹ ਰਾਤ ਨੂੰ ਭਿਉਣੀ ਆ। ਬਾਕੀ ਜਿਹੜਾ ਮੈਂਗਨੀਜ਼, ਜਿੰਕ ਆ, ਯੂਰੀਆ, ਉਹ ਤੁਸੀਂ ਸਵੇਰੇ ਮੌਕੇ 'ਤੇ ਅੱਧਾ ਘੰਟਾ ਘੰਟਾ ਪਹਿਲਾਂ ਭਿਉਂ ਕੇ ਰੱਖ ਸਕਦੇ ਹੋ ਤਾਂ ਕਿ ਪੂਰਾ ਉਹਨੂੰ ਘੁਲ ਜਾਵੇ। ਜ਼ਿਆਦਾ ਪਾਣੀ 'ਚ ਪਾ ਕੇ ਰੱਖੋ। ਅਤੇ ਫਿਰ ਆਪਾਂ ਹਰੇਕ ਪੰਪ ਦੇ ਵਿੱਚ ਜਿੰਨਾ ਤੁਸੀਂ ਘੋਲ ਤਿਆਰ ਕੀਤਾ, ਫਰਜ਼ ਕਰ ਲਓ ਜਿਹੜਾ ਮੈਂਗਨੀਜ਼ ਸਲਫੇਟ ਆ ਦਸ ਕਿੱਲਿਆਂ ਦਾ, ਉਹ ਵੀ ਤੁਸੀਂ ਅੱਸੀ ਲੀਟਰ ਜਾਂ ਇੱਕ ਸੌ ਸੱਠ ਲੀਟਰ 'ਚ ਤਿਆਰ ਕੀਤਾ। ਜੇ ਅੱਸੀ ਲੀਟਰ 'ਚ ਹੈ, ਅੱਸੀ ਪੰਪ ਲੱਗਣੇ ਤਾਂ ਇੱਕ ਇੱਕ ਲੀਟਰ ਪਊਗਾ। ਐਵੇਂ ਜਿੰਕ ਦਾ ਘੋਲ ਆ, ਉਹ ਇੱਕ ਇੱਕ ਲੀਟਰ ਪੈ ਜਾਊਗਾ। ਐਵੇਂ ਯੂਰੀਆ ਦਾ ਘੋਲ ਹੈ ਅਤੇ ਐਵੇਂ ਕਲੀ ਦਾ ਘੋਲ ਹੈ। ਉਹ ਤੁਸੀਂ ਪਾ ਕੇ ਮੰਨ ਲਓ ਅੱਧਾ ਪੰਪ ਪਹਿਲਾਂ ਪਾਣੀ ਦਾ ਕਰ ਲਓ, ਫਿਰ ਇਹ ਲੀਟਰ ਲੀਟਰ ਇਹ ਚੀਜ਼ਾਂ ਪਾ ਕੇ ਉੱਤੋਂ ਉਹਨੂੰ ਫਿਰ ਪੂਰਾ ਭਰ ਲਓ, ਫਿਰ ਉਹਦੀ ਸਪਰੇਅ ਕਰ ਦਿਓ। ਕੋਈ ਕਿਸਾਨ ਵੀਰਾਂ ਦਾ ਸਵਾਲ ਹੁੰਦਾ ਕਿ ਜਦੋਂ ਆਪਾਂ ਮਿਕਸ ਕਰਦੇ ਹਾਂ ਕਈ ਵਾਰ ਜਿਹੜਾ ਹੈਗਾ ਇਹ ਕਾਲਾ ਹੁੰਦਾ, ਪਾਟ ਦਾ, ਚਿੱਟਾ ਹੁੰਦਾ, ਨੀਲਾ ਹੁੰਦਾ। ਕੋਈ ਘਬਰਾਉਣ ਦੀ ਜ਼ਰੂਰਤ ਨਹੀਂ। ਐਸਿਡਿਕ ਅਤੇ ਬੇਸਿਕ ਸੋਲਿਊਸ਼ਨ ਜਦੋਂ ਮਿਲਾਉਣਾ ਉਹਨੇ ਨਿਊਟਰਲ ਹੋਣਾ। ਜੇ ਥੋੜ੍ਹਾ ਬਹੁਤਾ ਘੋਲ ਜਿਵੇਂ ਫਟਣ ਦੀ ਕਈ ਕਿਸਾਨ ਵੀਰ ਕਹਿੰਦੇ ਸਾਡੇ ਸਮੱਸਿਆ ਆਉਂਦੀ, ਕੋਈ ਘਬਰਾਉਣ ਦੀ ਜ਼ਰੂਰਤ ਨਹੀਂ, ਸਪਰੇਅ ਕਰੋ ਬੇਫਿਕਰ ਹੋ ਕੇ। ਸਪਰੇਅ ਕਰਨੀ ਆ ਦੁਪਹਿਰੋਂ ਬਾਅਦ, ਤਰੇਲ ਲੱਥੀ ਤੋਂ ਬਾਅਦ। ਸਵੇਰ ਵੇਲੇ ਸਪਰੇਅ ਨਹੀਂ ਕਰਨੀ, ਨਾ ਤਾਂ ਸਵੇਰ ਵੇਲੇ ਆਪਾਂ ਸਪਰੇਅ ਕਰਨੀ ਹੁੰਦੀ, ਨਾ ਯੂਰੀਆ ਖਾਦ ਪਾਉਣੀ ਹੁੰਦੀ ਹੈ। ਕਈ ਕਿਸਾਨ ਵੀਰ ਕਹਿੰਦੇ ਕਿ ਸਵੇਰੇ ਆਪਾਂ ਜੇ ਸਪਰੇਅ ਕਰੀਏ ਪਾਣੀ ਘੱਟ ਲਾਉਣ ਦੀ ਜ਼ਰੂਰਤ ਪੈਂਦੀ ਹੈ ਸਪਰੇਅ ਵਾਸਤੇ। ਇਹ ਬਿਲਕੁਲ ਫਾਰਮੂਲਾ ਤੁਹਾਡਾ ਗਲਤ ਹੈ। ਸਵੇਰੇ ਸਪਰੇਅ ਕਰਾਂਗੇ, ਸਾਰੀ ਉੱਤੇ ਤਰੇਲ ਆ, ਸਾਰੀ ਥੱਲੇ ਤੁਰੀ ਜਾਊਗੀ, ਕੋਈ ਬਹੁਤਾ ਫਾਇਦੇ ਵਾਲੀ ਗੱਲ ਨਹੀਂ ਹੋਣੀ। ਫਿਰ ਉੱਤੇ ਡਬਲ ਸਪਰੇਅ ਨਹੀਂ ਵੱਜਣੀ ਚਾਹੀਦੀ। ਡਬਲ ਸਪਰੇਅ ਵੱਜੂਗੀ, ਕਈ ਵਾਰ ਸਾੜ ਪੈ ਸਕਦਾ। ਪ੍ਰੈਸ਼ਰ ਵਾਲੇ ਪੰਪ ਨਾਲ ਕੋਸ਼ਿਸ਼ ਕਰੋ ਇੰਜਣ ਵਾਲੇ ਪੰਪ ਨਾਲ ਨਾ ਕਰੀਏ, ਹੱਥ ਵਾਲੇ ਪੰਪ ਨਾਲ, ਬੈਟਰੀ ਵਾਲੇ ਪੰਪ ਨਾਲ ਕਰੀਏ ਜਾਂ ਟਰੈਕਟਰ ਵਾਲੇ ਪੰਪ, ਟਰੈਕਟਰ ਮਾਊਂਟਡ ਹੁਣ ਆਉਂਦੇ ਆ ਬਹੁਤ ਵਧੀਆ, ਉਹ ਸਪਰੇਅ ਕਰਦੇ, ਲੰਬੀਆਂ ਉਹਦੇ ਵਿੱਚ ਪੰਜ ਸੱਤ ਜਿਹੜੀਆਂ ਹੈਗੀਆਂ ਬੂਮ ਲੱਗੇ ਹੁੰਦੇ ਆ, ਨੋਜ਼ਲਾਂ ਲੱਗੀਆਂ ਹੁੰਦੀਆਂ ਨੇ, ਤਾਂ ਉਹਦੇ ਨਾਲ ਤੁਸੀਂ ਸਪਰੇਅ ਕਰ ਸਕਦੇ ਆ। ਸੋ ਇਹ ਸਪਰੇਅ ਤੁਸੀਂ ਇੱਕ ਵਾਰੀ ਕਰਕੇ ਦੇਖੋਗੇ ਤਾਂ ਵਾਰ-ਵਾਰ ਕਰੋਗੇ। ਸਸਤੀ ਸਪਰੇਅ ਹੈ ਇਹ। ਘੱਟੋ ਘੱਟ ਦੋ ਤੋਂ ਤਿੰਨ ਸਪਰੇਆਂ ਤੁਸੀਂ ਕਰਨੀਆਂ, ਤੀਹ ਤੋਂ ਪੈਂਤੀ ਦਿਨ ਦੀ ਕਣਕ ਤੋਂ ਲੈ ਕੇ ਅਤੇ ਪਚਵੰਜਾ ਸੱਠ ਦਿਨ ਤੱਕ ਮੈਕਸੀਮਮ ਜਿਹੜੀ ਹੈਗੀ ਆ ਲਾਸਟ ਸਪਰੇਅ ਆਪਾਂ ਕਰ ਦੇਣੀ ਆ। ਪਾਣੀ ਲੱਗਿਆ ਹੋਵੇ, ਬੱਤਰ ਉਹ ਕੰਡੀਸ਼ਨ ਹੋਵੇ ਤਾਂ ਬਹੁਤ ਵਧੀਆ ਗੱਲ ਹੈ। ਨਹੀਂ ਕਿਸਾਨ ਵੀਰਾਂ ਨੂੰ ਜਿਹੜਾ ਪਾਣੀ ਲੱਗੇ ਨੂੰ ਪਹਿਲੇ ਨੂੰ ਟਾਈਮ ਹੋ ਗਿਆ ਤਾਂ ਤੁਸੀਂ ਸਪਰੇਅ ਕਰ ਦਿਓ। ਜਦੋਂ ਦੂਜਾ ਪਾਣੀ ਲਾਉਣਾ ਸਹੀ ਸਮਾਂ ਹੋਊ, ਉਦੋਂ ਤੁਸੀਂ ਜਿਹੜਾ ਹੈਗਾ ਪਾਣੀ ਲਾ ਸਕਦੇ, ਕੋਈ ਕਿਸੇ ਕਿਸਮ ਦੀ ਘਬਰਾਉਣ ਦੀ ਜ਼ਰੂਰਤ ਨਹੀਂ। ਪਰ ਡੇਢ ਸੌ ਲੀਟਰ ਪਾਣੀ ਸਪਰੇਅ ਵਾਸਤੇ ਘੱਟੋ ਘੱਟ ਲਾਉਣਾ, ਡੇਢ ਸੌ ਤੋਂ ਦੋ ਸੌ। ਸੌ ਲੀਟਰ ਪੰਪ ਦੇ ਵਿੱਚ ਜੋ ਤੁਸੀਂ ਸਪਰੇਅ ਕਰੋਗੇ ਜਾਂ ਇੰਜਣ ਵਾਲੇ ਪੰਪ ਨਾਲ ਕਰੋਗੇ, ਤੁਹਾਨੂੰ ਸਹੀ ਨਤੀਜੇ ਨਹੀਂ ਮਿਲਣਗੇ। ਜਿਹੜੇ ਜਿਹੜੇ ਕਿਸਾਨ ਵੀਰਾਂ ਨੇ ਕੀਤੀ, ਥੱਲੇ ਤੁਸੀਂ ਕਮੈਂਟ ਵੀ ਕੱਲ੍ਹ ਵਾਲੀ ਵੀਡੀਓ ਦੇ ਥੱਲੇ ਪੜ੍ਹ ਸਕਦੇ ਆ ਕਿ ਰਿਜ਼ਲਟ ਜਿਹੜੇ ਸ਼ਾਨਦਾਰ ਮਿਲਦੇ ਆ, ਅਤੇ ਜਿਹੜੇ ਇੱਕ ਵਾਰੀ ਸਪਰੇਅ ਕਰਦੇ ਆ ਉਹ ਇਹ ਸਪਰੇਅ ਹੀ ਵਰਤਦੇ ਅਤੇ ਫਾਲਤੂ ਦੇ ਪ੍ਰੋਡਕਟਾਂ ਤੋਂ, ਵਾਧੂ ਖਰਚੇ ਤੋਂ ਬਚ ਜਾਂਦੇ ਆ। ਇਹੀ ਆਪਣਾ ਮਕਸਦ ਹੈ। ਤੁਹਾਡਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ ਕਿਸਾਨ ਦੋਸਤੋ, ਬਹੁਤ ਬਹੁਤ ਸ਼ੁਕਰੀਆ ਜੀ।